ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਦਿੱਲੀ ਦੀ ਸਿਆਸਤ ਦੇ ਵਿੱਚ ਫੇਰਬਦਲ ਹੋਇਆ ਹੈ। ਦਿੱਲੀ ਮੰਤਰੀ ਮੰਡਲ ਦੇ ਵਿੱਚ ਵੀ ਫੇਰਬਦਲ ਹੋਇਆ ਹੈ। ਕਈ ਵਿਭਾਗ ਪੁਰਾਣੇ ਮੰਤਰੀਆਂ ਕੋਲ ਰਹਿ ਗਏ ਨੇ, ਕਈਆਂ ਨੂੰ ਨਵੇਂ ਵਿਭਾਗ ਮਿਲ ਗਏ ਨੇ। ਖਾਸ ਤੌਰ ਦੇ ਉੱਤੇ ਦਿੱਲੀ ਦੇ ਨਵੇਂ ਮੁੱਖ ਮੰਤਰੀ ਵਜੋਂ ਅਹੁਦਾ ਸੰਭਾਲਿਆ ਹੈ ਮੰਤਰੀ ਆਤਿਸ਼ੀ ਨੇ। ਪਹਿਲਾਂ ਮੰਤਰੀ ਸੀਗੇ ਤੇ ਹੁਣ ਉਹ ਮੁੱਖ ਮੰਤਰੀ ਬਣ ਗਏ ਨੇ। ਉਹਨਾਂ ਦੇ ਨਾਲ ਜਿਹੜੀ ਨਵੀਂ ਟੀਮ ਹੈ, ਉਹਦੇ ਵਿੱਚ 5 ਮੰਤਰੀ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਜਿਹੜੇ ਮੰਤਰੀ ਨੇ ਉਹਨਾਂ ਨੂੰ ਪਹਿਲੀ ਵਾਰ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕੀਤਾ ਗਿਆ। ਬਾਕੀ ਜਿਹੜੇ 4 ਨੇ ਉਹ ਪਹਿਲਾਂ ਪੁਰਾਣੇ ਮੰਤਰੀ ਨੇ, ਜਿਨ੍ਹਾਂ ਨੂੰ ਦੁਬਾਰਾ ਇਸ ਮੰਤਰੀ ਮੰਡਲ ਦਾ ਹਿੱਸਾ ਬਣਾਇਆ ਗਿਆ ਹੈ। ਤੇ ਹੁਣ ਆਪਾਂ ਵਿਭਾਗਾਂ ਦੀ ਗੱਲ ਕਰੀਏ, ਕਿਹੜੇ ਮੰਤਰੀ ਦੇ ਹਿੱਸੇ ਕਿਹੜਾ ਵਿਭਾਗ ਆਇਆ ਹੈ, ਤਾਂ ਕੁੱਲ ਮਿਲਾ ਕੇ 13 ਦੇ ਕਰੀਬ ਵਿਭਾਗ ਮੰਤਰੀ ਤੇ ਮੁੱਖ ਮੰਤਰੀ ਬਣੇ ਆਤਿਸ਼ੀ ਨੇ ਆਪਣੇ ਕੋਲ ਰੱਖੇ ਨੇ, ਜਿਹਦੇ ਵਿੱਚ ਲੋਕ ਨਿਰਮਾਣ ਵਿਭਾਗ, ਬਿਜਲੀ, ਸਿੱਖਿਆ, ਉੱਚ ਸਿੱਖਿਆ, ਤਕਨੀਕੀ ਸਿੱਖਿਆ, ਇਹ ਸਾਰੇ ਵਿਭਾਗ ਮੁੱਖ ਮੰਤਰੀ ਆਤਿਸ਼ੀ ਦੇ ਕੋਲ ਰਹਿਣਗੇ। ਇਸ ਤੋਂ ਇਲਾਵਾ ਇੱਕ ਖਾਸ ਵਿਭਾਗ ਹੁੰਦਾ ਹੈ ਵਿੱਤ, ਯਾਨੀ ਕਿ ਫਾਈਨਾਂਸ ਵਿਭਾਗ ਕਹਿ ਦਿੰਦੇ ਆ, ਉਹ ਵੀ ਮੁੱਖ ਮੰਤਰੀ ਆਤਿਸ਼ੀ ਦੇ ਕੋਲ ਰਹੇਗਾ। ਇਸ ਤੋਂ ਇਲਾਵਾ ਜਲ, ਕਾਨੂੰਨ ਤੇ ਹੋਰ ਕਈ ਵਿਭਾਗ ਮੁੱਖ ਮੰਤਰੀ ਆਤਿਸ਼ੀ ਦੇ ਕੋਲ ਨੇ। ਤੇ ਰਹੀ ਗੱਲ ਸੌਰਵ ਭਾਰਦਵਾਜ ਹੋਰਾਂ ਦੀ, ਤਾਂ ਸੌਰਵ ਭਾਰਦਵਾਜ ਹੋਰਾਂ ਕੋਲੇ ਇੱਕ ਤਾਂ ਸ਼ਹਿਰੀ ਵਿਕਾਸ ਦਾ ਮੰਤਰਾਲਾ ਹੈ, ਸਿੰਚਾਈ ਦਾ ਤੇ ਹੜ੍ਹਾਂ ਦੇ ਪ੍ਰਬੰਧਨ ਦਾ ਵਿਭਾਗ ਵੀ ਸੌਰਵ ਭਾਰਦਵਾਜ ਦੇ ਕੋਲ ਹੈ। ਸਿਹਤ ਮਹਿਕਮਾ ਵੀ ਸੌਰਵ ਭਾਰਦਵਾਜ ਦੇ ਕੋਲ ਆ ਗਿਆ ਹੈ। ਉਦਯੋਗ ਮੰਤਰੀ ਵੀ ਸੌਰਵ ਭਾਰਦਵਾਜ ਹੀ ਹੋਣਗੇ। ਕਲਾ, ਸੰਸਕ੍ਰਿਤੀ, ਭਾਸ਼ਾ ਦੇ ਨਾਲ ਸੰਬੰਧਿਤ ਵਿਭਾਗ ਵੀ ਸੌਰਵ ਭਾਰਦਵਾਜ ਦੇ ਕੋਲ ਹੀ ਰਹੇਗਾ। ਇਸ ਤੋਂ ਇਲਾਵਾ ਸਹਿਕਾਰਤਾ ਦਾ ਤੇ ਸਮਾਜ ਕਲਿਆਣ ਦਾ ਵਿਭਾਗ ਵੀ ਸੌਰਵ ਭਾਰਦਵਾਜ ਦੇ ਕੋਲ ਹੈ। ਕੁੱਲ ਮਿਲਾ ਕੇ ਇਹਨਾਂ ਕੋਲੇ 8 ਵਿਭਾਗ ਨੇ। ਅਗਲੇ ਮੰਤਰੀ ਨੇ ਗੋਪਾਲ ਰਾਏ। ਇਹਨਾਂ ਦੇ ਕੋਲੇ 3 ਵਿਭਾਗ ਨੇ, ਜਿਨ੍ਹਾਂ ਦੇ ਵਿੱਚ ਪਹਿਲਾਂ ਇਹ ਵਾਤਾਵਰਣ ਮੰਤਰੀ ਸੀਗੇ, ਜੰਗਲਾਤ ਮਹਿਕਮੇ ਨਾਲ ਸੰਬੰਧਿਤ ਮੰਤਰੀ ਸੀ ਤੇ ਹੁਣ ਇਹਨਾਂ ਨੂੰ ਹੋਰ ਵਿਭਾਗ ਨੇ, ਇੱਕ ਤਾਂ ਵਿਕਾਸ ਤੇ ਇੱਕ ਇਹਨਾਂ ਨੂੰ ਆਮ ਜਿਹੜਾ ਪ੍ਰਸ਼ਾਸਨ ਦਾ ਵਿਭਾਗ ਵੀ ਦੇ ਦਿੱਤਾ ਗਿਆ। 3 ਵਿਭਾਗ ਇਹਨਾਂ ਕੋਲੇ ਹੋ ਗਏ ਨੇ। ਕੈਲਾਸ਼ ਗਹਿਲੋਤ ਪਹਿਲਾਂ ਟਰਾਂਸਪੋਰਟ ਮੰਤਰੀ ਸੀਗੇ ਤੇ ਹੁਣ ਵੀ ਉਹ ਟਰਾਂਸਪੋਰਟ ਮੰਤਰੀ ਤਾਂ ਹੈਗੇ ਨੇ, ਉਹਨਾਂ ਦੇ ਨਾਲ ਹੀ ਉਹਨਾਂ ਨੂੰ ਪ੍ਰਸ਼ਾਸਨਿਕ ਸੁਧਾਰ ਦਾ ਵਿਭਾਗ ਵੀ ਦਿੱਤਾ ਗਿਆ ਹੈ। ਸੂਚਨਾ ਦਾ ਜਿਹੜਾ ਮੰਤਰਾਲਾ ਹੁੰਦਾ ਉਹ ਵੀ ਇਹਨਾਂ ਕੋਲੇ ਹੈ ਤੇ ਗ੍ਰਹਿ ਵਿਭਾਗ ਵੀ ਕੈਲਾਸ਼ ਗਹਿਲੋਤ ਕੋਲੇ ਆ ਗਿਆ ਹੈ। ਮਹਿਲਾ ਤੇ ਬਾਲ ਵਿਕਾਸ ਵਿਭਾਗ ਵੀ ਕੈਲਾਸ਼ ਗਹਿਲੋਤ ਦੇ ਕੋਲ ਹੈ। ਕੁੱਲ ਮਿਲਾ ਕੇ 5 ਮਹਿਕਮੇ ਇਹਨਾਂ ਦੇ ਕੋਲ ਨੇ। ਅਗਲੇ ਮੰਤਰੀ ਨੇ ਇਮਰਾਨ ਹੁਸੈਨ। ਇਹਨਾਂ ਦੇ ਕੋਲੇ ਖਾਣ ਪੀਣ ਦੇ ਨਾਲ ਸੰਬੰਧਿਤ ਖਾਦ ਤੇ ਜਿਹੜੀ ਉਹਦੀ ਆਪੂਰਤੀ ਪੂਰਤੀ ਦਾ ਵਿਭਾਗ ਹੁੰਦਾ ਹੈ ਉਹ ਇਹਨਾਂ ਕੋਲੇ ਹੈ ਤੇ ਚੋਣਾਂ ਨਾਲ ਸੰਬੰਧਿਤ ਵਿਭਾਗ ਵੀ ਇਮਰਾਨ ਹੁਸੈਨ ਦੇ ਕੋਲ ਹੈ। ਇੱਕ ਨਵੀਂ ਐਂਟਰੀ ਹੋਈ ਹੈ ਜਿਨ੍ਹਾਂ ਦਾ ਨਾਮ ਹੈ ਮੁਕੇਸ਼ ਅਹਿਲਾਵਤ। ਇਹ ਪਹਿਲੀ ਵਾਰ ਕਹਿੰਦੇ ਵਿਧਾਇਕ ਬਣੇ ਸੀ ਤੇ ਹੁਣ ਪਹਿਲੀ ਵਾਰ ਹੀ ਮੰਤਰੀ ਬਣੇ ਨੇ। ਇਹਨਾਂ ਦੇ ਕੋਲ ਗੁਰਦੁਆਰਾ ਚੋਣਾਂ ਦਾ ਵਿਭਾਗ ਹੈ। ਇਸ ਤੋਂ ਇਲਾਵਾ ਅਨੁਸੂਚਿਤ ਜਾਤੀ ਦੇ ਨਾਲ ਸੰਬੰਧਿਤ ਜਿੰਨੀਆਂ ਵੀ ਜਨਜਾਤੀਆਂ ਨੇ ਉਹ ਸਾਰਾ ਵਿਭਾਗ ਮੁਕੇਸ਼ ਅਹਿਲਾਵਤ ਕੋਲੇ ਰਹੇਗਾ। ਭੂਮੀ ਅਤੇ ਭਵਨ ਵਿਭਾਗ ਇਹਨਾਂ ਕੋਲੇ ਰਹੇਗਾ।
ਜਿਹੜਾ ਮਜ਼ਦੂਰੀ ਦੇ ਨਾਲ ਸੰਬੰਧਿਤ, ਸ਼ਰਮ ਦੇ ਨਾਲ ਸੰਬੰਧਿਤ ਤੇ ਰੋਜ਼ਗਾਰ ਦੇ ਨਾਲ ਸੰਬੰਧਿਤ ਵਿਭਾਗ ਵੀ ਇਸ ਨਵੇਂ ਮੰਤਰੀ ਦੇ ਹਿੱਸੇ ਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਅਰਵਿੰਦ ਕੇਜਰੀਵਾਲ ਆਬਕਾਰੀ ਨੀਤੀ ਮਾਮਲੇ ਦੇ ਵਿੱਚ ਕਾਨੂੰਨ ਦਾ ਸਾਹਮਣਾ ਕਰ ਰਹੇ ਨੇ। ਈਡੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ, ਈਡੀ ਤੋਂ ਰਾਹਤ ਮਿਲੀ ਤਾਂ ਸੀਬੀਆਈ ਨੇ ਅਰੈਸਟ ਕਰ ਲਿਆ ਤੇ ਸੀਬੀਆਈ ਦੀ ਅਰੈਸਟ ਨੂੰ ਚੁਣੌਤੀ ਦਿੱਤੀ ਉਹਨਾਂ ਨੇ ਸੁਪਰੀਮ ਕੋਰਟ 'ਚ ਤੇ ਸੁਪਰੀਮ ਕੋਰਟ ਨੇ ਉਹਨਾਂ ਨੂੰ ਜ਼ਮਾਨਤ ਦਿੱਤੀ ਹੈ। ਪਿੱਛੇ ਜਿਹੇ ਉਹਨਾਂ ਨੇ ਕਿਹਾ ਸੀਗਾ ਕਿ ਉਹ ਮੁੱਖ ਮੰਤਰੀ ਦਾ ਅਹੁਦਾ ਛੱਡਣਗੇ, ਛੱਡ ਵੀ ਦਿੱਤਾ ਤੇ ਉਸ ਤੋਂ ਬਾਅਦ 'ਚ ਮੁੱਖ ਮੰਤਰੀ ਦੇ ਤੌਰ ਦੇ ਉੱਤੇ ਹੁਣ ਮੰਤਰੀ ਤੋਂ ਮੁੱਖ ਮੰਤਰੀ ਬਣੇ ਨੇ ਆਤਿਸ਼ੀ, ਉਹਨਾਂ ਨੇ ਅਹੁਦੇ ਦੀ ਸਹੁੰ ਚੁੱਕ ਲਈ ਹੈ। ਤੇ ਜਿਹੜੇ ਬਾਕੀ ਲੀਡਰ ਨੇ ਜਿਨ੍ਹਾਂ ਦੇ ਕੋਲੇ ਪਹਿਲਾਂ ਵਿਭਾਗ ਸੀਗੇ, ਉਹ ਥੋੜਾ ਜਿਹਾ ਹੁਣ ਪਿੱਛੇ ਨੇ, ਕਿਉਂਕਿ ਸਤਿੰਦਰ ਜੈਨ ਹੋਰੀ ਵੀ ਕਾਨੂੰਨ ਦਾ ਸਾਹਮਣਾ ਕਰ ਰਹੇ ਨੇ, ਮਨੀਸ਼ ਸਿਸੋਦੀਆ ਵੀ ਕਾਨੂੰਨ ਦੇ ਨਾਲ ਦੋ ਚਾਰ ਹੋ ਰਹੇ ਨੇ। ਤਾਂ ਕੁੱਲ ਮਿਲਾ ਕੇ ਜਿਹੜੇ ਵਿਭਾਗਾਂ ਦੇ ਵਿੱਚ ਫੇਰਬਦਲ ਦਿੱਲੀ ਦੇ ਵਿੱਚ ਹੋਇਆ ਤੇ ਦਿੱਲੀ ਦੀ ਰਾਜਨੀਤੀ ਦੇ ਵਿੱਚ ਵੀ ਇਹਨੂੰ ਵੱਡਾ ਫੇਰਬਦਲ ਕਹਿ ਸਕਦੇ ਹਾਂ। ਹਾਲਾਂਕਿ ਫਰਵਰੀ ਦੇ ਵਿੱਚ ਚੋਣਾਂ ਡਿਊ ਨੇ, ਫਰਵਰੀ ਤੱਕ ਦਾ ਕਾਰਜਕਾਲ ਹੈ ਦਿੱਲੀ ਸਰਕਾਰ ਦਾ। ਉਸ ਤੋਂ ਪਹਿਲਾਂ ਕੀ ਫੇਰਬਦਲ ਹੁੰਦੇ ਨੇ ਜਾਂ ਫਿਰ ਦਿੱਲੀ ਦੇ ਵਿੱਚ ਦੁਬਾਰਾ ਕਿਹਦੀ ਸਰਕਾਰ ਬਣਦੀ ਹੈ, ਇਹ ਤਾਂ ਹੁਣ ਚੋਣਾਂ ਤੋਂ ਬਾਅਦ ਹੀ ਪਤਾ ਲੱਗੇਗਾ। ਪਰ ਫਿਲਹਾਲ ਦੀ ਘੜੀ ਮੁੱਖ ਮੰਤਰੀ ਦੇ ਵਜੋਂ ਕਾਰਜ ਕਰਨਗੇ, ਮੁੱਖ ਮੰਤਰੀ ਦੇ ਅਹੁਦੇ ਦੇ ਉੱਤੇ ਬਿਰਾਜਮਾਨ ਹੋ ਗਏ ਨੇ ਆਤਿਸ਼ੀ। ਦੇਖਣਾ ਹੋਵੇਗਾ ਦਿੱਲੀ ਦੇ ਵਿੱਚ ਕੀ ਬਦਲਾਅ ਹੁੰਦੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।